ਹਾਂ ਜੀ ਵੀਰੋ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਖੜੇ ਹਾਂ ਅੱਜ ਤੁੰਗਾ ਵਾਲੀ ਮੰਡੀ, ਜਿੱਥੇ ਕਿ ਮਹਾਨ ਮੇਲਾ ਲੱਗਦਾ ਬਹੁਤ ਹਰ ਵੀਰਵਾਰ ਦੀ ਤਰੀਆਂ ਆਈ ਮੰਡੀ ਬੱਕਰੇ ਬੱਕਰੀਆਂ ਦੀ ਤੇ ਕੁੱਤਿਆਂ ਦੀ, ਬਿੱਲਿਆਂ ਦੀ, ਮੁਰਗਿਆਂ ਦੀ, ਕਬੂਤਰਾਂ ਦੀ, ਚਿੜੀਆਂ ਦੀ, ਸਭ ਕਾਸੇ ਦੀ ਸੇਲ ਪ੍ਰਸੇਸ ਹੁੰਦੀ ਹੈ ਉਰੇ। ਤੇ ਅੱਜ ਬਾਈ ਆਏ ਨੇ ਆਪਣੇ ਲਵੇ ਖੰਨੇ ਤੋਂ। ਖੰਨੇ ਤੋਂ ਆਏ ਹੋ ਜੀ?
ਹਾਂਜੀ, ਮਲੇਰਕੋਟਲਾ ਖੰਨਾ ਰੋਡ ਤੇ ਆਪਣੀ ਫੈਕਟਰੀ ਆ।
ਮਲੇਰਕੋਟਲਾ ਖੰਨਾ, ਉੱਥੇ ਬਾਈਆਂ ਦੀ ਫੈਕਟਰੀ ਹੈ ਜੀ। ਕਾਹਦੀ ਫੈਕਟਰੀ ਹੈ ਜੀ?
ਫੀਡ ਦੀ ਆ।
ਫੀਡ ਦੀ। ਫੀਡ ਦਿਖਾਇਓ ਜੀ, ਕਿਹਾ ਜਾ ਹੱਥਾਂ ਚੱਕ ਕੇ ਬਾਈਆਂ ਨੂੰ। ਇਹਦੀ ਵੀਡੀਓ ਵੀ ਬਣਵਾ ਦਿਓ।
ਹਾਂਜੀ।
ਆਹ ਦੇਖੋ ਜੀ ਫੀਡ, ਬਾਈਆਂ ਦੀ ਫੀਡ ਦੀ।
ਆ ਬੱਕਰੀ ਦੇ ਮੂਹਰੇ ਕਰਕੇ ਦੇਖੋ ਜੀ, ਬੁੱਕ ਭਰ ਕੇ
ਹਾਂ, ਬੱਕਰੀ ਦੇ ਮੂਹਰੇ ਬੁੱਕ ਕਰਕੇ ਵੀ ਦੇਖੋ ਵੀ ਬੱਕਰੀ ਖਾਂਦੀ ਹੈ ਜਾਂ ਨਹੀਂ ਖਾਂਦੀ।
ਦੇਖੋ, ਦੇਖੋ ਜੀ,
ਹਾਂ ਜੀ, ਚੱਕਦੀ ਹੈ ਪਕੌੜੀਆਂ ਜੋ।
ਚੱਕਦੀ ਹੈ ਜੀ, ਵਧੀਆ ਖਾਂਦੀ ਹੈ ਜੀ, ਖਾਂਦੀ ਹੈ ਜੀ।
ਚੱਕਦੀ ਹੈ ਜੀ, ਚੱਕਦੀ ਹੈ। ਮੈਨੂੰ ਐ ਲੱਗਦਾ ਵੀ ਇਹਦੇ ਚ ਕਈ ਅਰਕ ਨੂਨ ਨਾਲ ਦੇ ਵੀ ਹੋਣੇ, ਕਾਲੇ ਪੀਲੇ ਦੇ।
ਆ ਦੇਖੋ,
ਸਾਰਾ ਕੁਝ ਆ ਜੀ ਇਹਦੇ ਚ।
ਬੱਕਰੀ ਨੂੰ ਲੱਗਿਆ ਸਵਾਦ ਫੀਡ, ਜਿਵੇਂ ਬੰਦਾ ਨਾ ਜਿਵੇਂ ਬੰਦਾ ਸ਼ਰਾਬ ਦਾ ਪੇਗ ਲਾ ਕੇ ਪਕੌੜੀਆਂ ਨੂੰ ਪੈਂਦਾ ਹੈ, ਵੀ ਬੱਕਰੀ ਮੈਨੂੰ ਲੱਗਦਾ ਹੈ ਬੱਕਰੀ ਉਸ ਤਰ੍ਹਾਂ ਖਾ ਰਹੀ ਹੈ।
ਬੱਕਰੀ ਖਾ ਰਹੀ ਹੈ ਜੀ, ਉਵੇਂ ਖਾ ਰਹੀ ਹੈ ਜੀ।
ਹਾਂਜੀ ਹਾਂ।
ਮੈਨੂੰ ਤਾਂ ਐ ਲੱਗਦਾ ਹੈ ਵੀ ਲਾਣੇਦਾਰ ਕਿਤੇ ਬੱਕਰੀ ਦਾ ਪੇਗ ਤਾਂ ਨਹੀਂ ਲਵਾ ਕੇ ਲਿਆਇਆ,
ਲੱਗਦਾ ਜੀ।
ਆ ਝਾਕ ਤਾਂ ਦੇਖੋ ਤੁਹਾਡੇ ਕੋਲੇ ਤਾਂ।
ਲੱਗਦਾ ਢੰਗ ਵਾਂਗ। ਹਾਂ ਜੀ, ਇਹਦਾ ਥੈਲੇ ਦਾ ਕੀ ਰੇਟ ਹੈ ਜੀ?
ਆ ਦੇਖੋ ਤਾਂ ਫੇਰ ਅਜੇ ਹੋਰ ਮੰਗਦੀ ਹੈ।
ਇਹ ਥੈਲੇ ਦਾ ਰੇਟ ਜੀ ਇਸ ਵਕਤ ਸਾਢੇ ਨੌ ਸੌ ਰੁਪਏ ਜੀ।
ਇੱਕ ਥੈਲੇ ਦਾ ਸਾਢੇ ਨੌ ਸੌ ਰੁਪਏ ਰੇਟ ਹੈ ਜੀ।
ਹਾਂਜੀ ਹਾਂਜੀ।
ਇਹ ਬੱਕਰਿਆਂ ਵਾਸਤੇ ਹੈ ਜੀ?
ਬਸ
ਹਾਂ, ਬੱਕਰੇ ਮੇਮਣਿਆਂ ਤੋਂ ਲੈ ਕੇ ਬੱਕਰੀਆਂ ਤੱਕ ਹੈ ਜੀ, ਵੱਡਿਆਂ ਤੱਕ ਹੈ ਜੀ।
ਮੇਮਨਿਆਂ ਤੋਂ ਲੈ ਕੇ ਜੀ ਬੱਕ- ਵੱਡੇ ਬੱਕਰੇ ਬੱਕਰੀਆਂ ਤੱਕ ਹੈ ਇਹ।
ਹਾਂਜੀ, ਇਹ ਨਸਲ ਦੇ ਹਿਸਾਬ ਨਾਲ ਉਵੇਂ ਪੈਂਦੀ ਹੈ ਜੀ, ਇਹਦੇ ਉੱਤੇ ਆਪਾਂ ਡਿਟੇਲ ਦਿੱਤੀ ਹੋਈ ਹੈ।
ਤੇ ਇਹਦੇ ਤੇ ਡਿਟੇਲ ਦਿੱਤੀ ਹੋਈ ਹੈ। ਇਹ ਤੁਹਾਨੂੰ ਇੱਕ ਪੰਨਾ ਅਸੀਂ ਦੇ ਦਿੰਦੇ ਆ, ਜਿਹਨੂੰ ਲੋੜ ਹੈ ਬਾਈ ਨੂੰ ਪੜ੍ਹ ਕੇ ਇਹ ਗੱਲ ਦਾ ਰਿਜ਼ਲਟ ਕੱਢ ਲਿਓ, ਤੁਹਾਨੂੰ ਐਟੋਮੈਟਿਕ ਹੀ ਪਤਾ ਲੱਗ ਜੂਗਾ।
ਹਾਂਜੀ ਹਾਂਜੀ
ਤੇ ਆ ਦੇ ਦਈਏ ਜੀ?
ਹਾਂਜੀ ਹਾਂਜੀ, ਦੇ ਦਿਓ।
ਲਓ ਜੀ, ਜਿਹਨੂੰ ਲੋੜ ਹੈ ਬਾਈ ਨੂੰ ਇੱਕ ਦੋ ਹੋਰ ਦਿਓ ਜੀ।
ਆ ਲਓ ਜੀ, ਲਓ, ਜਿੰਨੇ ਮਰਜ਼ੀ ਲਓ।
ਹਾਂ ਜੀ, ਹਾਂ ਜੀ। ਇਹ ਥੈਲਾ ਕਿੰਨੇ ਕਿਲੋ ਦਾ ਜੀ?
ਪੱਚੀ ਕਿਲੋ ਦਾ ਜੀ।
ਯਾਰ ਜੀ,
ਹਾਂਜੀ ਹਾਂਜੀ,
ਥੈਲਾ ਕਿੰਨੇ ਕਿਲੋ ਦਾ ਜੀ?
ਪੱਚੀ ਕਿਲੋ ਦਾ ਜੀ, ਪੱਚੀ ਕਿਲੋ।
ਪੱਚੀ ਕਿਲੋ ਦੀ ਹੈ ਜੀ ਇਹਦੀ ਇਹ ਵੇਟ ਸਾਰਾ।
ਹਾਂਜੀ ਹਾਂਜੀ ਹਾਂਜੀ।
ਤੇ ਹੋਰ ਕਾਸ ਵਾਸਤੇ ਜੀ? ਘੋੜਿਆਂ ਵਾਸਤੇ?
ਘੋੜਿਆਂ ਵਾਸਤੇ ਵੀ ਹੈਗੀ ਆ ਜੀ।
ਘੋੜਿਆਂ ਵਾਲਾ ਵੀ ਦਿਖਾਓ ਜੀ।
ਘੋੜਿਆਂ ਵਾਲਾ ਆਪਣਾ ਆ ਪਿਆ ਜੀ ਇੱਧਰ।
ਇਹਨੂੰ ਵੀ ਇੱਧਰ ਕਰੋ, ਆਹ ਚੱਕ ਕੇ ਉਰੇ ਧਰੋ, ਇੱਥੇ ਰੱਖ ਦੇ, ਇਹਦੇ ਉੱਤੇ ਹੀ ਰੱਖ ਦੇ।
ਇਹਦੇ ਪੰਪ ਆ ਗਿਆ ਜੀ। ਆ ਲਓ ਜੀ।
ਇਹ ਘੋੜਿਆਂ ਵਾਲਾ ਦੇਖ ਸਕਦੇ ਹੋ ਜੀ। ਮੜ ਜਾ, ਥੈਲਾ ਖੁੱਲਾ ਨਹੀਂ ਹੈ?
ਇਹ ਖੋਲਿਆ ਨਹੀਂ, ਖੋਲ ਦੇ,
ਇਹ ਖੋਲ ਕੇ ਕਿਉਂ, ਟੈਸਟ ਤਾਂ ਕਰਾਓ ਲੋਕਾਂ ਨੂੰ।
ਖੋਲ ਦੇ, ਖੋਲ ਦੇ ਖਾਣ।
ਬੱਕਰੀ ਤਾਂ ਭੱਜ ਭੱਜ ਕੇ ਆਉਂਦੀ ਹੈ, ਕਹਿੰਦੇ ਹੋਰ ਪਾਓ।
ਬੱਕਰੀ ਨੂੰ ਬਾਹਲਾ ਸਵਾਦ ਲੱਗਿਆ, ਬੱਕਰੀ ਪੇਗ ਲਾ ਕੇ ਆਈ ਹੈ, ਜਿਵੇਂ ਬੰਦਾ ਪਕੌੜੀਆਂ ਨੂੰ ਡਿੱਗਦਾ ਹੈ।
ਵਾਕਿਆ ਹੀ ਆ। ਇਹ ਤਾਂ ਹੋਰ ਮੰਗੀ ਜਾਂਦੀ ਆ। ਆ ਦੇਖ, ਆ ਦੇਖ,
ਇਹ ਬੱਕਰੀ ਤਾਂ ਹੋਰ ਮੰਗਦੀ ਹੈ ਬਾਈ। ਦੇਖੋ, ਬੱਕਰੀ ਬਾਹਲਾ ਖਾਂਦੀ ਹੈ ਫੀਡ ਨੂੰ। ਫੀਡ ਬਹੁਤ ਵਧੀਆ ਤਿਆਰ ਕਰਕੇ ਲਿਆਂਦੀ ਹੈ। ਤੁਹਾਨੂੰ ਤੁਰਤ ਰਿਜ਼ਲਟ ਆ ਗਿਆ, ਤੁਰਤ ਨਤੀਜਾ
ਆ ਦੇਖੋ, ਐ ਖਾਂਦੀ ਹੈ ਜਿਵੇਂ ਪੈਗ ਲਾ ਕੇ ਬੱਕਰੀ ਖਾਂਦੀ।
ਹੈ।
ਬਿੱਗ ਬਰੋ ਹੈ ਜੀ, ਬਿੱਗ ਬਰੋ ਜੀ, ਵੱਡਾ ਭਾਈ ਜੀ।
ਮਿੱਗ ਪ੍ਰੋ, ਬਿੱਗ ਪ੍ਰੋ ਵੱਡਾ ਭਾਈ,
ਹਾਂਜੀ।
ਬੱਕਰੀ ਦਾ ਨਾਮ ਮਾਣੋ ਜਿਹੜੀ ਖਾ ਰਹੀ ਆ।
ਬਿੱਗ ਪ੍ਰੋ ਵੱਡਾ ਭਾਈ। ਤੇ ਦੇਖ ਲਓ, ਵਧੀਆ ਇਹਨਾਂ ਨੇ ਬਣਾਈ ਹੈ ਤਕੜੀ ਚੀਜ਼ ਇਹ, ਜਿਹਨੂੰ ਕਿ ਬੱਕਰੀ ਭੱਜ ਪੈ ਪੈਂਦੀ ਹੈ।
ਆਇਆ ਬਸ ਕਰਨ, ਬਸ ਬਸ ਬਸ।
ਵਧੀਆ ਕੁਆਲਿਟੀ ਦੀ ਹੈ ਇਹ ਫੀਡ। ਆਹ ਘੋੜਿਆਂ ਵਾਲੀ ਵੀ ਦਿਖਾਉਣੇ ਆ ਤੁਹਾਨੂੰ।
ਚੈਨਲ ਕਿਹੜਾ ਬਾਈ ਜੀ?
ਇਹ ਘੋੜਿਆਂ ਵਾਲੀ ਆ ਗਈ, ਆਹ ਘੋੜਿਆਂ ਵਾਲੀ।
ਆਹ ਦੇਖੋ ਜੀ, ਇਹ ਘੋੜਿਆਂ ਵਾਲੀ ਹੋਰ ਰੰਗ ਚ ਹੈ ਜੀ, ਥੋੜੇ ਜਿਹੇ ਬਦਲਵੇਂ ਰੰਗ ਚ ਹੈ। ਆਹ ਦੇਖੋ ਜੀ, ਆਹ ਘੋੜਿਆਂ ਵਾਲੀ ਹੈ, ਬਹੁਤ ਵਧੀਆ ਕੁਆਲਿਟੀ ਦੀ। ਇਹਦੇ ਚ ਕੀ ਕੀ, ਉਹ ਬਾਈ ਮਾੜਾ ਜਿਹਾ ਪਰਾਂ ਕਰ, ਇਹਦੇ ਚ ਜੀ ਕੀ ਕੀ ਮਿਕਸ ਪਾਇਆ ਹੈ?
ਇਹਦੇ ਵਿੱਚ ਆਪਣੇ ਜੀ ਜਿਵੇਂ ਘੋੜਿਆਂ ਨੂੰ ਮੱਕੀ ਆ ਜਾਂਦੀ ਹੈ ਜੀ ਇਹਦੇ ਵਿੱਚ, ਸੋਇਆ ਆ ਜਾਂਦੀ ਹੈ ਜਿਵੇਂ ਵੇਟ ਵਾਸਤੇ ਗਰੋ।
ਅੱਛਾ ਜੀ, ਸੋਆਬੀਨ ਤੇ ਮੱਕੀ, ਹੋਰ ਕੀ ਚੀਜ਼ ਹੈ ਜੀ?
ਹਾਂਜੀ ਹਾਂਜੀ। ਹੋਰ ਇਹਦੇ ਵਿੱਚ ਖਲਾਂ ਆ ਜਾਂਦੀਆਂ ਨੇ ਜੀ, ਕੈਲਸ਼ੀਅਮ ਵਗੈਰਾ ਆ ਜਾਂਦੇ ਨੇ।
ਕਈ ਤਰ੍ਹਾਂ ਦੀਆਂ ਖਲਾਂ ਨੇ ਜੀ, ਕਈ ਤਰ੍ਹਾਂ ਦੇ ਕੈਲਸ਼ੀਅਮ ਨੇ ਤੇ ਕਾਲਾ ਨੂਨ ਵੀ ਹੈ, ਚਿੱਟਾ ਨੂਨ ਵੀ ਹੈ।
ਹਾਂਜੀ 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 ਹਾਂਜੀ, ਹਾਜ਼ਮੇ ਵਾਸਤੇ ਸਾਰਾ ਕੁਝ ਪੈਂਦਾ, ਜਿੰਨੀ ਕੁਆਲਿਟੀ।
ਹਾਜ਼ਮੇ ਵਾਸਤੇ ਸਾਰੀਆਂ ਚੀਜ਼ਾਂ, ਹਾੜਾ, ਜਮੈਣ, ਕਾਲਾ ਜੀਰੀ ਤੇ ਧਨੀਆ, ਪੁਦੀਨਾ ਸਭ ਕੁਝ ਪਾਇਆ ਹੈ ਜੀ।
ਹਾਂਜੀ ਹਾਂਜੀ ਹਾਂਜੀ
ਸਾਰੀਆਂ ਚੀਜ਼ਾਂ ਮਿਕਸ ਕਰਕੇ ਸਾਰਾ ਸੋਧ ਕੇ ਸਮਾਨ ਫੇਰ ਇਹ ਫੈਕਟਰੀ ਦੇ ਵਿੱਚ ਬਣਾ ਕੇ ਲਿਆਉਂਦੇ ਨੇ ਜੀ।
ਹਾਂਜੀ ਹਾਂਜੀ।
ਆਹ ਲਓ ਜੀ, ਇਹ ਦੇਖ ਸਕਦੇ ਹੋ ਬਾਈਆਂ ਦੀ ਫੀਡ। ਘੋੜਿਆਂ ਦਾ ਕੀ ਰੇਟ ਹੈ ਜੀ?
ਇਹ ਸਾਢੇ ਕੁ ਨੌ, ਇਹ ਨੌ ਸੌ ਦਾ ਜੀ।
ਇਹ ਨੌ ਸੌ ਦਾ ਗੱਟਾ ਜੀ ਘੋੜੇ ਘੋੜੀਆਂ ਵਾਸਤੇ,
ਹਾਂਜੀ ਹਾਂਜੀ।
ਬੱਕਰੀਆਂ ਦਾ ਸਾਢੇ ਨੌ ਸੌ ਦਾ।
ਮੋਬਾਈਲ ਨੰਬਰ ਅਠੱਤਰ ਇੱਕ ਸੌ ਉਣੰਜਾ ਜੀ, ਬੱਤੀ ਜ਼ੀਰੋ ਅਠਾਨਵੇਂ ਜੀ। ਅਠੱਤਰ ਇੱਕ ਸੌ ਉਣੰਜਾ ਬੱਤੀ ਜ਼ੀਰੋ ਅਠਾਨਵੇਂ ਜੀ। ਆਪਣੇ ਕੋਲੇ ਗਾਹਾਂ ਨੂੰ ਆਪਾਂ ਦੇਸੀ ਮੁਰਗੀਆਂ ਵਾਲੀ ਵੀ ਲੈ ਕੇ ਆਵਾਂਗੇ, ਉਹ ਦਸ ਕਿਲੋ ਦੀ ਪੈਕਿੰਗ ਆਊਗੀ ਜੀ। ਉਹ ਚਾਰ ਸੌ ਦੀ ਪੈਕਿੰਗ ਪੈਂਦੀ ਆ ਆਪਾਂ ਨੂੰ। ਦੇਸੀ ਜਿਹੜੀਆਂ ਆਪਣੇ ਘਰੇ ਰੱਖੀਆਂ ਹੁੰਦੀਆਂ ਨੇ ਮੁਰਗੀਆਂ, ਉਹਨਾਂ ਵਾਸਤੇ ਵੀ ਬਣਾਈ ਹੋਈ ਹੈਗੀ ਹੈ ਜੀ ਆਪਣੇ ਕੋਲ।
ਜੇ ਕਿਸੇ ਬਾਈ ਨੂੰ ਘਰੇ ਲੋੜ ਹੋਵੇ ਪਹੁੰਚ ਕਰ ਸਕਦੇ ਹੋ।
ਮਾਹਾ ਜੀ ਡਿਲੀਵਰੀ ਕਰਾਂਗੇ ਜੀ ਆਪਾਂ।
ਇਹ ਬਾਈ ਕਹਿੰਦਾ ਜਿਹਨੂੰ ਲੋੜ ਹੈ ਨਾ, ਨੰਬਰ ਚੱਕੋ, ਨੰਬਰ ਚੋਂ ਸਾਡਾ YouTube ਚੋਂ ਨੰਬਰ ਕੱਢ ਕੇ ਤੇ ਸਾਨੂੰ ਫੋਨ ਕਰੋ, ਤੁਹਾਡੇ ਘਰ ਤੱਕ ਫੀਡ ਪਹੁੰਚੂਗੀ।
ਇਹ ਖਾਂਦੀ ਬਹੁਤ ਬੱਕਰੀ
ਹਾਂਜੀ, ਕਿਉਂ ਜਿਵੇਂ ਨੇੜੇ ਆਪਣੇ ਸਾਰੇ ਮਾਨਸਾ ਵੀ ਆਉਂਦੀ ਹੈ,
ਬੱਕਰੀ ਵਾਲਾ ਖਾਂਦੀ ਹੈ।
ਰੱਬਦੀ ਨਹੀਂ।
ਗਿੱਦੜਬਾਹਾ ਵੀ ਆਉਂਦੀ ਹੈ, ਇੱਧਰ ਸਾਰੇ ਆਉਂਦੀ ਹੈ ਜੀ। ਇੱਥੇ ਤੁੰਗ ਵਾਲੀ ਵੀ ਆਪਣੇ ਸ਼ਾਇਦ ਬੰਦਾ ਲੈਣ ਨੂੰ ਫਿਰਦਾ, ਉਹ ਵੀ ਲੈ ਲੇ। ਉਹ ਤੁਹਾਨੂੰ ਅੱਜ ਆਪਣੇ ਬੇਗੇ ਵੀਹ ਪੱਚੀ ਬੈਗ ਜੀ।
ਅੱਜ ਕਿੰਨੇ ਕੁ ਗੱਟੇ ਵਿਕ ਗਏ ਜੀ? ਵੀਹ ਪੱਚੀ ਬੈਗ ਵਿਕ ਗਏ ਜੀ।
ਹਾਂਜੀ, ਇੱਕ ਆਪਣੇ ਭੀਖੀ ਦੁਕਾਨ ਹੈ ਜੀ, ਭੋਲਾ ਭੋਲਾ ਸਿੰਘ ਹੈ ਜੀ, ਕੋਰਡੇ ਵਾਲਾ ਬਾਣੀ ਹੈਗਾ ਜੀ, ਪੈਟਰੋਲ ਪੰਪ ਦੇ ਲਾਗੇ ਹੀ ਆ।
ਬਾਕੀ ਅੱਛਾ ਜੀ,
ਉਹਦੇ ਕੋਲ ਆਪਣੀ ਬੱਕਰੀਆਂ ਵਾਲੀ ਫੀਡ ਮਿਲਦੀ ਹੈ ਸਪੈਸ਼ਲ ਜੀ।
ਅੱਛਾ ਜੀ।
ਹਾਂਜੀ ਹਾਂਜੀ। ਉਹਦੇ ਕੋਲੋਂ ਮੁਰਗੀਆਂ ਵਾਲੀ, ਬੱਕਰੀਆਂ ਵਾਲੀ, ਆਪਣੀ ਕੈਟਲ ਦੀ ਵੀ ਆਉਂਦੀ ਆ, ਮੱਝਾਂ ਗਾਵਾਂ ਵਾਸਤੇ ਉਹ ਵੀ ਮਿਲਦੀ ਹੈ ਜੀ। ਸੂਰਾਂ ਵਾਲੀ ਵੀ ਮਿਲਦੀ ਹੈ ਜੀ, ਮੱਛੀਆਂ ਵਾਲੀ ਵੀ ਆਉਂਦੀ ਆ, ਆਪਣੇ ਜਿਹੜੀਆਂ ਦੂਜੀਆਂ ਮੱਛੀਆਂ ਆਉਂਦੀਆਂ ਨੇ।
ਤੇ ਅੱਜ ਇਹ ਆਪਣੇ ਡਾਕਟਰ ਸਾਹਿਬ ਨੇ ਬੁਲਾਏ ਤੇ ਉਹਨਾਂ ਦੀ ਫਰਮਾਇਸ਼ ਤੇ ਆਏ ਨੇ ਬਾਈ, ਤੇ ਵਧੀਆ ਇਹਨਾਂ ਦੇ ਗੱਟੇ ਵਿਕੇ ਵੀ ਨੇ, ਜਿਹੜੇ ਥੋੜੇ ਬਹੁਤੇ ਰਹਿ ਗਏ ਕੋਈ ਡਾਕਟਰ ਸਾਹਿਬ ਵੀ ਲੈਣਗੇ। ਤੇ ਬਹੁਤ ਬਹੁਤ ਬਾਈਆਂ ਦਾ ਧੰਨਵਾਦ ਕਰਦੇ ਆਂ, ਐਡੀ ਦੂਰੋਂ ਚੱਲ ਕੇ ਆਏ ਨੇ ਖੰਨੇ ਮਲੋਹ ਤੋਂ ਤੇ ਮਲੇਰਕੋਟਲਾ ਧੂਰੀ। ਇਹਨਾਂ ਦੀ ਗੱਲ ਕਰਾਂਗੇ ਆਪਾਂ ਪੂਰੀ।
ਹਾਂਜੀ, ਠੀਕ ਹੈ ਜੀ, ਧੰਨਵਾਦ ਧੰਨਵਾਦ,
ਠੀਕ ਹੈ, ਧੰਨਵਾਦ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਧੰਨਵਾਦ।
ਲਓ ਜੀ।